ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਤੁਹਾਡੀ ID open ਕਰਨ ਦੀ ਜਾਣਕਾਰੀ ਦੇਵਾਂਗੇ। ਅਗਰ ਤੁਸੀਂ ਬ੍ਰਾਈਟ ਰੇਂਜ ਫੈਮਿਲੀ ਦੇ ਵਿੱਚ ਹੁਣੇ-ਹੁਣੇ ਜੁਆਇਨ ਕੀਤਾ ਔਰ ਤੁਹਾਨੂੰ ID open ਨਹੀਂ ਕਰਨੀ ਆਉਂਦੀ, ਤਾਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਸਿਖਾਇਆ ਜਾਵੇਗਾ। ਤੁਸੀਂ ਸਾਰੇ ਸਟੈਪਸ ਧਿਆਨ ਨਾਲ ਦੇਖਿਆ ਜੇ। ਇਹ ਕੰਪਨੀ ਦੀ ਵੈਬਸਾਈਟ ਦਾ ਹੋਮ ਪੇਜ ਹੈ। ਇਸ ਤੇ ਕਿਵੇਂ ਪਹੁੰਚਿਆ ਜਾਏਗਾ, ਇਸ ਬਾਰੇ ਵੀ ਜਾਣਕਾਰੀ ਦਿੱਤੀ ਜਾਏਗੀ। ਸਭ ਤੋਂ ਪਹਿਲਾਂ ਜਦੋਂ ਤੁਸੀਂ ਜੁਆਇਨ ਕਰਦੇ ਹੋ, ਤੁਹਾਨੂੰ ਤੁਹਾਡਾ ਸੀਨੀਅਰ ਇੱਕ ID ਤੇ ਇੱਕ ਪਾਸਵਰਡ ਤੁਹਾਨੂੰ ਉਹ ਸਕਰੀਨਸ਼ਾਟ ਭੇਜ ਸਕਦਾ ਹੈ ਜਾਂ ਤੁਹਾਨੂੰ ਤੁਹਾਡੀ ਡਾਇਰੀ ਤੇ ਜਾਂ ਕਾਪੀ ਤੇ ਲਿਖਾ ਸਕਦਾ ਹੈ। ਉਦਾਹਰਨ ਦੇ ਤੌਰ ਤੇ ਮੇਰਾ ਨਾਮ ਵੀਰਚੰਦ ਹੈ ਔਰ ਨੀਚੇ BR 991418 ਇਹ ਮੇਰੀ ID ਹੈ ਔਰ ਨੀਚੇ ਇਸ ਦਾ ਅਸੀਂ ਕੋਈ ਵੀ ਪਾਸਵਰਡ ਰੱਖ ਸਕਦੇ ਹਾਂ ਜਾਂ ਤੁਹਾਡੇ ਸੀਨੀਅਰ ਨੇ ਤੁਹਾਨੂੰ ਕੋਈ ਪਾਸਵਰਡ ਦਿੱਤਾ ਹੋਏਗਾ। ਇਹ ਤੁਹਾਡੀ ID ਤੁਹਾਨੂੰ ਸੀਨੀਅਰ ਨੇ ਲਿਖਾ ਦਿੱਤੀ ਹੈ ਔਰ ਇੱਥੇ ਗੌਰ ਕਰਿਆ ਜੇ, ਇਸ ਪੇਜ ਤੇ ਆ ਕੇ ਤੁਹਾਡੀ ID open ਹੋਏਗੀ, ਜਿੱਥੇ ਲਿਖਿਆ ਐਂਟਰ your ID। ਇੱਥੇ ਤੁਸੀਂ ਆਪਣੀ ID, ਜਿੱਦਾਂ ਕਿ BR 365 432, ਕੋਈ ਵੀ ਹੋ ਸਕਦੀ ਹੈ, ਉਹ ਨੰਬਰ ਭਰੋਗੇ ਔਰ ਨੀਚੇ ਤੁਸੀਂ ਪਾਸਵਰਡ ਭਰੋਗੇ। ਲੇਕਿਨ ਇਸ ਪੇਜ ਤੇ ਉੱਪਰ ਕਿਵੇਂ ਪਹੁੰਚਾਂਗੇ, ਇਸ ਦੀ ਇੱਕ ਪ੍ਰੋਸੈਸ ਹੈ। ਇਸ ਦੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੇ ਰਿਹਾ ਹਾਂ। ਹਾਂਜੀ, ਇਹ ਸਾਡੇ ਮੋਬਾਈਲ ਦੀ ਹੋਮ ਸਕਰੀਨ ਹੈ ਜਦੋਂ ਅਸੀਂ ਮੋਬਾਈਲ ਆਪਣਾ ਓਪਨ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਕ੍ਰੋਮ ਦੇ ਵਿੱਚ ਜਾਵਾਂਗੇ, ਗੂਗਲ ਕ੍ਰੋਮ। ਤੁਸੀਂ ਦੇਖ ਸਕਦੇ ਹੋ ਇਹ ਗੂਗਲ ਕ੍ਰੋਮ ਹੈ। ਇਸ ਦੇ ਉੱਪਰ ਟੱਚ ਕਰਨ ਤੋਂ ਬਾਅਦ ਅਸੀਂ ਆਲਰੇਡੀ ਬ੍ਰਾਈਟ ਰੇਂਜ ਦਾ ਸ਼ਾਰਟਕਟ ਕੱਢਿਆ ਹੋਇਆ, ਲੇਕਿਨ ਇਹ ਤੁਹਾਨੂੰ ਬ੍ਰਾਈਟ ਰੇਂਜ ਦਾ ਸ਼ਾਰਟਕਟ ਨਜ਼ਰ ਨਹੀਂ ਆਏਗਾ ਅਗਰ ਤੁਸੀਂ ਨਵਾਂ-ਨਵਾਂ ਜੁਆਇਨ ਕੀਤਾ। ਉੱਪਰ ਲਿਖਿਆ ਹੋਇਆ ਸਰਚ ਔਰ ਟਾਈਪ। ਸਰਚ ਦੇ ਵਿੱਚ ਤੁਸੀਂ ਸਰਚ ਕਰੋਗੇ, ਲਿਖੋਗੇ brightrangewellnessbr.com, BRIGHTRANGE, Bright Range, space ਨਹੀਂ ਪਾਵਾਂਗੇ, wellness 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 BR BR.com .com .com। ਇਸ ਤਰ੍ਹਾਂ ਕਰਕੇ ਤੁਸੀਂ ਸਰਚ ਦੀ ਆਪਸ਼ਨ ਜਾਂ ਨੀਚੇ ਜੋ ਤੀਰ ਦਾ ਨਜ਼ਰ ਆ ਰਿਹਾ ਹੈ, ਇਸ ਤੇ ਟੱਚ ਕਰ ਸਕਦੇ ਹੋ, ਤਾਂ ਇਹ ਕੰਪਨੀ ਦਾ ਵੈਬਸਾਈਟ ਦਾ ਹੋਮ ਪੇਜ ਖੁੱਲ੍ਹ ਜਾਂਦਾ ਹੈ। ਹੁਣ ਅਸੀਂ ਉਸ ਪੇਜ ਤੇ ਕਿਵੇਂ ਪਹੁੰਚਣਾ ਹੈ, ਇਸ ਨੂੰ ਥੋੜ੍ਹਾ ਉੱਪਰ ਚੱਕਾਂਗੇ। ਇੱਥੇ ਲਿਖਿਆ ਹੈ ਲੌਗਇਨ, ਅਸੀਂ ਲੌਗਇਨ ਤੇ ਟੱਚ ਕਰਾਂਗੇ।
ਇਹ ਦੇਖੋ, ਇਹ ਉਹ ਪੇਜ ਆ ਗਿਆ ਜਿੱਥੇ ਤੁਸੀਂ ਆਪਣੀ ID ਅਤੇ ਪਾਸਵਰਡ ਭਰਨਾ ਹੈ ਅਤੇ ਤੁਹਾਡੀ ID ਖੁੱਲ੍ਹ ਜਾਏਗੀ। ਹੁਣ ਤੁਹਾਨੂੰ ਇੰਨਾ ਲੰਬਾ ਪ੍ਰੋਸੈਸ ਫੋਲੋ ਨਾ ਕਰਨਾ ਪਵੇ, ਤੁਸੀਂ ਇਸ ਪੇਜ ਦਾ ਸ਼ਾਰਟਕਟ ਕੱਢ ਸਕਦੇ ਹੋ। ਉਹ ਕਿਵੇਂ ਕੱਢਣਾ ਹੈ, ਮੈਂ ਤੁਹਾਨੂੰ ਜਾਣਕਾਰੀ ਦਿੰਦਾ ਹਾਂ। ਤੁਸੀਂ ਆਪਣੇ ਮੋਬਾਈਲ ਦੇ ਬਿਲਕੁਲ ਉੱਪਰ ਸੱਜੇ ਪਾਸੇ ਤਿੰਨ ਡਾਟਸ ਦੇਖ ਰਹੇ ਹੋ। ਅਸੀਂ ਇਹਨਾਂ ਤਿੰਨ ਡਾਟਸ ਦੇ ਉੱਪਰ ਟੱਚ ਕਰਾਂਗੇ। ਇਸ ਤੋਂ ਬਾਅਦ ਅਸੀਂ ਇਸ ਨੂੰ ਉੱਪਰ ਕਰਾਂਗੇ ਔਰ ਇੱਥੇ ਲਿਖਿਆ ਐਡ ਟੂ ਹੋਮ ਸਕਰੀਨ, ਅਸੀਂ ਇਹਦੇ ਤੇ ਟੱਚ ਕਰ ਦਿਆਂਗੇ ਔਰ ਫਿਰ ਐਡ ਕਰ ਦਿਆਂਗੇ, ਐਡ ਕਰ ਦਿਆਂਗੇ। ਇਹ ਪੇਜ ਸਾਡਾ ਹੁਣ ਸ਼ਾਰਟਕਟ ਐਡ ਹੋ ਚੁੱਕਿਆ। ਦੇਖਿਆ ਜੀ, ਅਸੀਂ ਇੱਕ ਵਾਰੀ ਮੋਬਾਈਲ ਤੋਂ ਬਾਹਰ ਆਉਂਦੇ ਹਾਂ। ਹਾਂ, ਇਹ ਦੇਖੋ, ਬ੍ਰਾਈਟ ਰੇਂਜ ਦੇ ਨਾਮ ਤੇ ਇਹ ਜਿਹੜਾ ਪੇਜ ਹੈ ਸ਼ਾਰਟਕਟ ਰੂਪ ਵਿੱਚ ਸਾਡੇ ਕੋਲੇ ਬਾਹਰ ਆ ਗਿਆ। ਹੁਣ ਅਸੀਂ ਜਦੋਂ ਵੀ ਆਪਣੀ ID open ਕਰਨੀ ਹੈ, ਅਸੀਂ ਸਿਰਫ ਇਸ ਬ੍ਰਾਈਟ ਰੇਂਜ ਤੇ ਹੀ ਟੱਚ ਕਰਨਾ ਹੈ ਔਰ ਇਹ ਪੇਜ ਸ਼ਾਰਟਕਟ ਤਰੀਕੇ ਨਾਲ ਤੁਹਾਡੇ ਸਾਹਮਣੇ ਆ ਜਾਏਗਾ। ਹੁਣ ਉਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਆਪਣੀ ID ਅਤੇ ਪਾਸਵਰਡ ਭਰ ਦਿਆਂਗੇ। ਇੱਕ ਐਗਜ਼ਾਮਪਲ ਹੈ, ਉਦਾਹਰਨ ਦੇ ਤੌਰ ਤੇ ਮੇਰੀ ID ਹੈ BR997418। ਮੈਂ ਇਸ ਨੂੰ ਜ਼ੂਮ ਕਰਕੇ ਦੇਖਾਂਗਾ, BR997418, ਅਤੇ ਇਸ ਦਾ ਅਸੀਂ ਕੋਈ ਪਾਸਵਰਡ ਭਰ ਦਿਆਂਗੇ। ਉਸ ਤੋਂ ਬਾਅਦ ਅਸੀਂ ਇਸ ਨੂੰ ਸਾਈਨ ਇਨ ਕਰਾਂਗੇ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਬਾਰ-ਬਾਰ ਪਾਸਵਰਡ ਯਾਦ ਨਾ ਕਰਨਾ ਪਵੇ, ਤੁਸੀਂ ਉੱਪਰ ਸੇਵ ਦੀ ਆਪਸ਼ਨ ਤੇ ਪਾਸਵਰਡ ਸੇਵ ਵੀ ਕਰ ਸਕਦੇ ਹੋ। ਇਹ ਦੇਖੋ, ਇਸ ਤਰੀਕੇ ਨਾਲ ਤੁਹਾਡੀ ID open ਹੋ ਜਾਂਦੀ ਹੈ। ਇਸ ਦੇ ਉੱਪਰ ਅਸੀਂ 6500 ਰੁਪਏ ਦੇ ਨਾਲ 12% ਤੇ ਜੁਆਇਨ ਕੀਤਾ ਹੈ ਔਰ ਕੰਪਨੀ ਦੇ ਵੱਲੋਂ ਸਾਨੂੰ 250 ਰੁਪਏ ਦੇ ਜੋ ਕੈਸ਼ਬੈਕ ਹੈ, ਉਹ ਸਾਨੂੰ ਟੈਕਸ ਕੱਟ ਕੇ 212 ਰੁਪਏ ਸਾਡੇ ਈ ਵਾਲਟ ਵਿੱਚ ਮੌਜੂਦ ਹਨ। ਤੋ ਇਸ ਤਰ੍ਹਾਂ ਦੋਸਤੋ, ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਸੀਂ ਆਪਣੀ ID open ਕਰਨੀ ਸਿੱਖ ਸਕਦੇ ਹੋ। ਇਹ ਸਾਰੇ ਸਟੈਪਸ ਬਾਰ-ਬਾਰ ਤੁਸੀਂ ਵੀਡੀਓ ਨੂੰ ਦੇਖ ਕੇ ਆਸਾਨੀ ਨਾਲ ਸਿੱਖ ਜਾਓਗੇ। ਸ਼ੁਕਰੀਆ।